ਅੱਜ ਦੇ ਟਾਈਮ ਦੇ ਵਿੱਚ ਹਰ ਬੰਦਾ ਕੈਨੇਡਾ, ਆਸਟ੍ਰੇਲੀਆ, ਯੂਕੇ ਦੇ ਵਿੱਚ ਟੂਰਿਸਟ ਵੀਜ਼ਾ ਲੈ ਕੇ ਜਾਣਾ ਚਾਹੁੰਦਾ ਵਾ। ਉਹਦਾ ਕਾਰਨ ਸਿਰਫ ਇੱਕ ਆ ਕਿ ਸਟੱਡੀ ਵੀਜ਼ਾ ਉਹਨਾਂ ਦੇ ਕੋਲੋਂ ਲਿਆ ਨਹੀਂ ਜਾਣਾ, ਔਰ ਦੂਜੀ ਗੱਲ ਕਿ ਸਟੱਡੀ ਵੀਜ਼ੇ ਲੱਗਦੇ ਵੀ ਨਹੀਂ ਪਏ। ਆਸਟ੍ਰੇਲੀਆ ਨੇ ਤਾਂ ਪਿਛਲੇ ਦੋ ਸਾਲਾਂ ਤੋਂ ਵੀਜ਼ੇ ਬੰਦ ਕਰਕੇ ਰੱਖੇ ਆ ਔਰ ਕੈਨੇਡਾ ਨੇ ਪਿਛਲੇ ਇੱਕ ਸਾਲ ਤੋਂ। ਯੂਕੇ ਦੇ ਵਿੱਚ ਸਟੱਡੀ ਵੀਜ਼ਾ ਦੇ ਉੱਪਰ ਜਾਣ ਦਾ ਕੋਈ ਫਾਇਦਾ ਨਹੀਂ ਆ। ਹੁਣ ਰਹੀ ਗੱਲ ਵਰਕ ਪਰਮਿਟ ਦੀ, ਤੇ ਜਿਹੜੇ ਬੰਦਿਆਂ ਦੇ ਕੋਲ ਇੱਥੇ ਕੋਈ ਐਕਸਪੀਰੀਅੰਸ ਨਹੀਂ ਹੈਗਾ, ਬੈਂਡ ਸਕੋਰ ਨਹੀਂ ਹੈਗੇ, ਤਾਂ ਵਰਕ ਪਰਮਿਟ ਵੀ ਉਹਨਾਂ ਨੂੰ ਮਿਲ ਨਹੀਂ ਰਿਹਾ। ਸੋ ਕੁੱਲ ਮਿਲਾ ਕੇ ਲਾਸਟ ਦੇ ਉੱਪਰ ਉਹਨਾਂ ਦੇ ਕੋਲ ਇੱਕ ਹੀ ਆਪਸ਼ਨ ਬਚਦੀ ਆ, ਟੂਰਿਸਟ ਵੀਜ਼ਾ। ਹੁਣ ਬਹੁਤ ਲੋਕ ਜਿੰਨੇ ਵੀ ਜਾਣੇ ਟੂਰਿਸਟ ਵੀਜ਼ਾ ਲੈ ਕੇ ਬਾਹਰ ਜਾਣਾ ਚਾਹੁੰਦੇ ਆ, ਸਭ ਤੋਂ ਵੱਡੀ ਮੂਰਖਤਾ ਉਹ ਇਹ ਵਰਤਦੇ ਆ ਕਿ ਜਦੋਂ ਵੀ ਕਿਸੇ ਕੰਸਲਟੈਂਟ ਦੇ ਕੋਲ ਜਾਂਦੇ ਆ ਨਾ, ਕਦੀ ਵੀ ਇਹ ਨਹੀਂ ਪੁੱਛਦੇ ਕਿ ਹਾਂ ਫਾਈਲ ਕਿਵੇਂ ਲੱਗੂਗੀ। ਔਰ AGENT ਵੀ ਇਹੀ ਚਾਹੁੰਦਾ ਹੁੰਦਾ ਵਾ, AGENT ਵੀ ਤੁਹਾਨੂੰ ਆਪਣੀਆਂ ਉਹਨਾਂ ਹੀ ਗੱਲਾਂ ਬਾਰੇ ਅਵੇਅਰ ਕਰਦਾ ਵਾ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਖੁਦ ਸੁਣਨਾ ਚਾਹੁੰਦੇ ਹੋ। ਮੇਰੇ ਕੋਲ ਵੀ ਅਗਰ ਕੋਈ ਬੱਚਾ ਆਉਂਦਾ ਵਾ ਨਾ, ਤਾਂ ਹਰ ਬੰਦਾ ਆ ਕੇ ਸਾਨੂੰ ਪ੍ਰੋਸੈਸ ਨਹੀਂ ਪੁੱਛਦਾ, ਉਹ ਸਿਰਫ ਇਹ ਪੁੱਛਦਾ ਵਾ ਕਿ ਭਾਜੀ ਇਹ ਦੱਸੋ ਪੈਸੇ ਕਿੰਨੇ ਲਓਗੇ, ਜਾਂ ਫਿਰ ਤੁਸੀਂ ਸਾਡੇ ਨਾਲ ਪੈਕੇਜ ਕਰ ਲਓ, ਜਾਂ ਫਿਰ ਸਾਡੇ ਕੋਲ ਰੀਚ ਦੇ ਉੱਪਰ ਜਾ ਕੇ ਪੈਸੇ ਲੈ ਕੇ, ਪਰ ਜਦੋਂ ਪਹੁੰਚ ਜਾਵਾਂਗੇ ਤੇ ਉਦੋਂ ਸਾਡੇ ਕੋਲ ਪੈਸੇ ਲੈ ਲਿਓ। ਜਦੋਂ ਕਿ ਇਹ ਚੀਜ਼ ਸਭ ਤੋਂ ਵੱਡੀ ਸਾਡੀ ਮੂਰਖਤਾ ਹੁੰਦੀ ਆ। ਤੁਸੀਂ ਇੱਕ ਆਪਣੀ ਸਭ ਤੋਂ ਘੱਟ ਖਰਚੇ ਵਾਲੀ ਚੀਜ਼ ਨੂੰ ਸਮਝ ਲਓ ਲੱਖਾਂ ਰੁਪਏ ਦੇ ਵਿੱਚ ਖਰੀਦਦੇ ਪਏ ਹੋ, ਔਰ ਉਹ ਸਿਰਫ ਆਪਣੀ ਮੂਰਖਤਾ ਕਰਕੇ। ਔਰ ਬਹੁਤ ਲੋਕ ਤਾਂ ਕੀ ਕਰਦੇ ਆ ਕਿ ਕਦੀ ਡਾਕੂਮੈਂਟ ਬਾਰੇ ਵੀ ਨਹੀਂ ਪੁੱਛਦੇ, ਜਦੋਂ ਕਿ ਇੱਕ ਚੀਜ਼ ਨੂੰ ਆਪਣੇ ਪੱਲੇ ਬੰਨ੍ਹ ਲਓ। ਅਗਰ ਤੁਸੀਂ ਕਿਸੇ ਵੀ ਦੇਸ਼ ਦਾ ਵੀਜ਼ਾ ਲੈਣਾ ਵਾ ਨਾ, ਵੀਜ਼ਾ ਤੁਹਾਨੂੰ ਕੋਈ ਵੀ AGENT ਨਹੀਂ ਦਵਾ ਸਕਦਾ। AGENT ਦੇ ਸਿਰੋਂ ਵੀਜ਼ਾ ਕਦੀ ਮਿਲਦਾ ਹੀ ਨਹੀਂ ਹੈਗਾ। ਕੰਸਲਟੈਂਟ ਦਾ ਕੰਮ ਸਿਰਫ ਇਹ ਹੁੰਦਾ ਵਾ ਕਿ ਉਹ ਤੁਹਾਨੂੰ ਗਾਈਡ ਕਰੇ ਕਿ ਤੁਹਾਡੇ ਵਾਸਤੇ ਕਿਹੜੇ ਦੇਸ਼ ਦਾ ਕਿਹੜਾ ਵੀਜ਼ਾ ਸਹੀ ਰਹੂਗਾ ਔਰ ਉਸ ਵੀਜ਼ਾ ਨੂੰ ਲੈਣ ਦੇ ਲਈ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਹੈਗੇ ਨੇ, ਕੀ ਉਹਦਾ ਪ੍ਰੋਸੀਜਰ ਆ, ਕੀ ਉਹਦੀ ਰਿਕੁਆਇਰਮੈਂਟ ਆ। ਤੁਹਾਨੂੰ ਕਦੀ AGENT ਡਾਕੂਮੈਂਟ ਬਾਰੇ ਦੱਸਦਾ ਹੀ ਨਹੀਂ ਹੈਗਾ। ਉਹਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਜੇ ਤੁਹਾਨੂੰ ਡਾਕੂਮੈਂਟ ਦੀ ਸਮਝ ਲੱਗ ਗਈ ਤਾਂ ਤੁਸੀਂ ਕਦੀ ਵੀ ਉਹਨਾਂ ਨੂੰ ਉਹ ਲੱਖਾਂ ਰੁਪਇਆ ਪੇ ਨਹੀਂ ਕਰਨਾ ਜਿਹੜਾ ਕਿ ਉਹਨਾਂ ਨੇ ਤੁਹਾਡੇ ਕੋਲੋਂ ਝੂਠ ਸੱਚ ਬੋਲ ਕੇ ਜਾਂ ਨਕਲੀ ਡਾਕੂਮੈਂਟ ਬਣਾ ਕੇ ਖਾਣਾ ਹੈ। ਸੋ ਇਸ ਕਰਕੇ ਉਹ ਤੁਹਾਨੂੰ ਡਾਕੂਮੈਂਟ ਬਾਰੇ ਦੱਸਦੇ ਹੀ ਨਹੀਂ ਆ, ਔਰ ਤੁਸੀਂ ਖੁਦ ਵੀ ਡਾਕੂਮੈਂਟ ਬਾਰੇ ਸਮਝਣਾ ਨਹੀਂ ਚਾਹੁੰਦੇ ਹੁੰਦੇ। ਮੇਰੇ ਕੋਲ ਜਦੋਂ ਕਈ ਲੋਕ ਆਉਂਦੇ ਔਰ ਜਦੋਂ ਮੈਂ ਉਹਨਾਂ ਨੂੰ ਪ੍ਰੋਸੈਸ ਸਮਝਾਉਂਦਾ ਵਾਂ ਨਾ, ਤਾਂ ਮੈਨੂੰ ਵਿੱਚ ਹੀ ਟੋਕ ਦਿੰਦੇ ਆ ਕਿ ਭਾਜੀ ਇਸ ਚੀਜ਼ ਨੂੰ ਛੱਡੋ, ਤੁਸੀਂ ਬਸ ਪੈਸੇ ਦੀ ਗੱਲ ਕਰੋ ਕਿ ਪੈਸੇ ਕਿੰਨੇ ਲੱਗਣਗੇ। ਦੇਖੋ, ਜਦੋਂ ਤੁਸੀਂ ਖੁਦ ਇਹ ਵਾਲੀਆਂ ਗੱਲਾਂ ਕਰੋਗੇ ਤਾਂ AGENT ਨੇ ਤੇ ਫਿਰ ਪੈਸੇ ਖਾਣੇ ਹੀ ਆ ਤੁਹਾਡੇ ਕੋਲੋਂ। ਸਿੱਧੀ ਚੀਜ਼ ਇਹ ਸਮਝ ਲਓ, ਇੱਕ ਕੰਸਲਟੈਂਟ ਦਾ ਕੰਮ ਸਿੰਪਲੀ ਇਹ ਆ ਕਿ ਤੁਹਾਡੀ ਫਾਈਲ ਜਦੋਂ ਲਗਾਉਣੀ ਆ ਤਾਂ ਉਹਨੂੰ ਲਗਾਉਣਾ ਕਿਵੇਂ ਆ, ਉਹ 'ਚ ਡਾਕੂਮੈਂਟ ਕਿਹੜੇ ਐਡ ਕਰਨੇ ਆ, ਕੀ ਉਹਦੀ ਰਿਕੁਆਇਰਮੈਂਟ ਆ। ਇਹ ਚੀਜ਼ ਕੰਸਲਟੈਂਟ ਦੇ ਕੋਲੋਂ ਸਮਝੋ, ਕਿਉਂਕਿ ਕੰਸਲਟੈਂਟ ਸਿਰਫ ਤੁਹਾਡੀ ਫਾਈਲ ਲੌਗਇਨ ਕਰਕੇ ਦੇ ਸਕਦਾ ਵਾ, ਤੁਹਾਨੂੰ ਕਦੀ ਵੀ ਵੀਜ਼ਾ ਨਹੀਂ ਲੈ ਕੇ ਦੇ ਸਕਦਾ। ਅਗਰ ਕਿਸੇ ਦਾ ਵੀ ਕੱਲ੍ਹ ਨੂੰ ਵੀਜ਼ਾ ਆਉਂਦਾ ਵਾ ਜਾਂ ਰਿਫਿਊਜ਼ਲ ਆਉਂਦੀ ਆ, ਤਾਂ ਉਹ ਚੀਜ਼ ਟੋਟਲੀ ਤੁਹਾਡੇ ਆਪਣੇ ਡਾਕੂਮੈਂਟ, ਤੁਹਾਡੀ ਸਟੋਰੀ ਦੇ ਉੱਪਰ ਡਿਪੈਂਡ ਕਰਦੀ ਹੈ। ਕਿਉਂਕਿ ਦੇਖੋ, ਵੀਜ਼ਾ ਆਉਂਦਾ ਵਾ ਸਿਰਫ ਤੇ ਸਿਰਫ ਤੁਹਾਡੀ ਪ੍ਰੋਫਾਈਲ ਦੇ ਉੱਪਰ। ਖੁਦ ਇੱਕ ਚੀਜ਼ ਸੋਚ ਕੇ ਦੇਖੋ, ਜਦੋਂ ਕਿਸੇ ਵੀ ਵੀਜ਼ਾ ਆਫੀਸਰ ਦੇ ਕੋਲ ਤੁਹਾਡੀ ਫਾਈਲ ਜਾਂਦੀ ਆ, ਹੁਣ ਖੁਦ ਤਾਂ ਤੁਸੀਂ ਵੀਜ਼ਾ ਆਫੀਸਰ ਦੇ ਕੋਲ ਜਾਂਦੇ ਨਹੀਂ ਹੋ, ਨਾ ਹੀ AGENT ਜਾਂਦਾ ਵਾ। ਉਹਨਾਂ ਦੇ ਸਾਹਮਣੇ ਸਿਰਫ ਤੁਹਾਡੇ ਡਾਕੂਮੈਂਟਸ ਗਏ ਹੁੰਦੇ ਆ, ਤੁਹਾਡੀ ਪ੍ਰੋਫਾਈਲ ਗਈ ਹੁੰਦੀ ਆ। ਸੋ ਉਹਨਾਂ ਨੇ ਜੋ ਡਿਸੀਜਨ ਲੈਣਾ ਵਾ ਨਾ, ਉਹ ਤੁਹਾਡੇ ਡਾਕੂਮੈਂਟ ਦੇ ਸਿਰ ਤੇ ਲੈਣਾ ਵਾ, ਜੋ ਤੁਸੀਂ ਡਾਕੂਮੈਂਟ ਦੇ ਵਿੱਚ ਚੀਜ਼ਾਂ ਦੱਸੀਆਂ ਹੁੰਦੀਆਂ ਨੇ। ਕੰਸਲਟੈਂਟ ਸਿਰਫ ਤੁਹਾਨੂੰ ਤੁਹਾਡੀ ਕਵਰ ਲੈਟਰ ਔਰ ਤੁਹਾਡੀ ਆਈਟਨਰੀ ਰਿਪੋਰਟ, ਇਹ ਦੋ ਡਾਕੂਮੈਂਟ ਤੁਹਾਨੂੰ ਆਪਣੇ ਕੋਲੋਂ ਬਣਾ ਕੇ ਦੇ ਸਕਦਾ ਵਾ। ਬਾਕੀ ਜਿੰਨੇ ਵੀ ਡਾਕੂਮੈਂਟ ਹੁੰਦੇ ਆ, ਉਹ ਤੁਹਾਡੇ ਆਪਣੇ ਹੀ ਡਾਕੂਮੈਂਟ ਲੱਗਦੇ ਨੇ।
ਬਹੁਤ ਸਾਰੇ ਜਿਹੜੇ ਕਲਾਇੰਟ ਆ, ਉਹ ਤਾਂ ਰਿਫਿਊਜ਼ ਹੋਣ ਤੋਂ ਬਾਅਦ ਜਦੋਂ ਕਿਸੇ ਵੀ ਏਜੰਟ ਦੂਜੇ ਦੇ ਕੋਲ ਜਾਂਦੇ ਆ, ਜਾਂ ਜਿਹੜੇ ਲੋਕ ਰਿਫਿਊਜ਼ ਹੋਣ ਤੋਂ ਬਾਅਦ ਮੇਰੇ ਕੋਲ ਆਉਂਦੇ ਆ, ਔਰ ਜਦੋਂ ਮੈਂ ਉਹਨਾਂ ਨੂੰ ਪੁੱਛਦਾ ਵਾਂ ਨਾ ਕਿ ਮੈਨੂੰ ਦੱਸੋ ਕਿ ਪੁਰਾਣੀ ਫਾਈਲ ਦੇ ਵਿੱਚ ਕੀ ਕੰਮ ਕਾਰ ਦਿਖਾਇਆ ਸੀ ਜਾਂ ਕਿਹੜੇ ਡਾਕੂਮੈਂਟ ਲਾਏ ਸੀ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੇ ਆਪਣੀ ਫਾਈਲ ਦੇ ਵਿੱਚ ਕਿਹੜੇ ਡਾਕੂਮੈਂਟ ਲਾਏ ਸੀ। ਉਹਨਾਂ ਦਾ ਸਿਰਫ ਇੱਕੋ ਹੀ ਗੱਲ ਕਹਿਣੀ ਹੁੰਦੀ ਕਿ ਭਾਜੀ, ਪਿਛਲਾ ਏਜੰਟ ਨੇ ਬੜਾ ਠੱਗ ਸੀ, ਉਹਨੇ ਤੁਹਾਨੂੰ ਦੱਸਿਆ ਹੀ ਨਹੀਂ ਕਿ ਕਿਹੜੇ ਡਾਕੂਮੈਂਟ ਲਾਉਣੇ ਲਾਏ ਸੀ ਵਿੱਚ। ਹੁਣ ਦੇਖੋ, ਉਸ ਏਜੰਟ ਨੇ ਤਾਂ ਤੁਹਾਨੂੰ ਕਦੀ ਵੀ ਨਹੀਂ ਦੱਸਣਾ ਕਿ ਡਾਕੂਮੈਂਟ ਵਿੱਚ ਕਿਹੜੇ ਲੱਗੇ ਸੀ। ਉਹਦਾ ਸਿੱਧਾ ਕਾਰਨ ਕੀ ਹੁੰਦਾ ਵਾ ਕਿ ਉਹਨੇ ਵਿੱਚ ਨਕਲੀ ਡਾਕੂਮੈਂਟ ਲਾਏ ਹੁੰਦੇ ਆ। ਉਹਨੂੰ ਪਤਾ ਹੁੰਦਾ ਵਾ ਕਿ ਜੇ ਉਹਨੇ ਉਹ ਡਾਕੂਮੈਂਟ ਕਲਾਇੰਟ ਨੂੰ ਦੇ ਦਿੱਤੇ ਤਾਂ ਕੱਲ੍ਹ ਨੂੰ ਕਲਾਇੰਟ ਉਹਦੇ ਅਗੇਂਸਟ ਪਰਚਾ ਵੀ ਕਰਵਾ ਸਕਦਾ ਵਾ ਕਿ ਆਹ ਦੇਖੋ, ਇਹਨੇ ਮੇਰੇ ਨਕਲੀ ਡਾਕੂਮੈਂਟ ਵਿੱਚ ਲਾਏ ਸੀ, ਇਸ ਕਾਰਨ ਕਰਕੇ ਤੁਹਾਨੂੰ ਉਹ ਡਾਕੂਮੈਂਟ ਹੈਂਡਓਵਰ ਨਹੀਂ ਕਰ ਸਕਦੇ। ਹੁਣ ਖੁਦ ਸੋਚੋ ਕਿ ਤੁਹਾਡੇ ਹੀ ਡਾਕੂਮੈਂਟ ਜਿਹੜੇ ਤੁਸੀਂ ਆਪਣੇ ਪੈਸੇ ਦੇ ਕੇ ਬਣਵਾਏ ਆ, ਉਹ ਤੁਹਾਨੂੰ ਹੀ ਨਹੀਂ ਹੈਂਡਓਵਰ ਕਰਦੇ ਪਏ, ਔਰ ਤੁਸੀਂ ਵੀ ਆਪਣਾ ਇਦਾਂ ਹੀ ਬੈਠ ਜਾਂਦੇ ਹੋ ਸੋਚ ਕੇ ਕਿ ਚੱਲ ਕੋਈ ਗੱਲ ਨਹੀਂ, ਏਜੰਟ ਡਾਕੂਮੈਂਟ ਨਹੀਂ ਦੇ ਸਕਦਾ। ਇਹ ਕਿੱਡੀ ਵੱਡੀ ਮੂਰਖਤਾ ਵਾ। ਇਹ ਯਾਦ ਰੱਖੋ, ਟੂਰਿਸਟ ਵੀਜ਼ਾ ਦੀ ਫਾਈਲ ਦੇ ਵਿੱਚ ਜਿੰਨੇ ਵੀ ਡਾਕੂਮੈਂਟ ਲੱਗਦੇ ਆ, ਉਹ ਸਿਰਫ ਤੇ ਸਿਰਫ ਤੁਹਾਡੇ ਹੀ ਡਾਕੂਮੈਂਟ ਲੱਗਦੇ ਆ। ਤੁਹਾਡੇ ਡਾਕੂਮੈਂਟ ਤੋਂ ਇਲਾਵਾ, ਤੁਹਾਡੇ ਤੋਂ ਇਲਾਵਾ ਕੋਈ ਵੀ ਏਜੰਟ ਤੁਹਾਨੂੰ ਖੁਦ ਆਪਣੇ ਕੋਲੋਂ ਡਾਕੂਮੈਂਟ ਨਹੀਂ ਬਣਾ ਕੇ ਦੇ ਸਕਦਾ। ਹਾਲਾਂਕਿ ਦੇਖੋ, ਇੱਕ ਚੀਜ਼ ਆ, ਜੇ ਆਪਾਂ ਫਾਈਲ ਲਾਉਣ ਲੱਗੇ ਆ ਨਾ, ਵੀਜ਼ਾ ਸਾਨੂੰ ਜਦੋਂ ਪਤਾ ਵਾ ਕਿ ਸਾਡੇ ਡਾਕੂਮੈਂਟ ਦੇ ਸਿਰ ਤੇ ਮਿਲਣਾ ਵਾ, ਤਾਂ ਇਹ ਕੰਸਲਟੈਂਟ ਦੇ ਕੋਲੋਂ ਸਮਝੋ ਕਿ ਕਿਹੜੇ-ਕਿਹੜੇ ਡਾਕੂਮੈਂਟ ਵਿੱਚ ਲਾਈਏ। ਦੇਖੋ, ਸਿੱਧੀ ਚੀਜ਼ ਆ, ਜੇ ਆਪਾਂ ਟੂਰਿਸਟ ਵੀਜ਼ਾ ਲੈਣਾ ਵਾ ਨਾ, ਉਹਦੇ ਵਾਸਤੇ ਸਾਨੂੰ ਫਾਈਨੈਂਸ਼ੀਅਲ ਔਰ ਇਨਕਮ ਸੋਰਸ ਦੇ ਡਾਕੂਮੈਂਟ ਚਾਹੀਦੇ ਹੁੰਦੇ ਆ। ਪਹਿਲਾਂ ਇਹ ਚੀਜ਼ ਤਾਂ ਤੁਹਾਨੂੰ ਸ਼ਾਇਦ ਪਤਾ ਹੀ ਨਹੀਂ ਹੋਊਗੀ ਕਿ ਐਮਬੈਸੀ ਨੇ ਕਦੀ ਵੀ ਟੂਰਿਸਟ ਵੀਜ਼ਾ ਦੇ ਵਿੱਚ ਦੱਸਿਆ ਹੀ ਨਹੀਂ ਹੁੰਦਾ ਕਿ ਕਿਹੜੇ ਡਾਕੂਮੈਂਟ ਲਾਓ ਤੇ ਕਿਹੜੇ ਨਾ ਲਾਓ। ਉਹਨਾਂ ਨੇ ਸਿੰਪਲੀ ਤਿੰਨ ਚੀਜ਼ਾਂ ਦੀ ਰਿਕੁਆਇਰਮੈਂਟ ਰੱਖੀ ਆ। ਇੱਕ ਤਾਂ ਤੁਹਾਡੇ ਕੋਲੋਂ ਬਾਹਰ ਆਉਣ ਦਾ ਪਰਪਸ ਪੁੱਛਦੇ ਆ, ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟ ਮੰਗਦੇ ਆ ਔਰ ਇਨਕਮ ਸੋਰਸ ਦੇ ਡਾਕੂਮੈਂਟ ਦੱਸਦੇ ਆ। ਉਹਨਾਂ ਨੇ ਕੋਈ ਡਾਕੂਮੈਂਟ ਨਹੀਂ ਦੱਸਿਆ ਕਿ ਕਿਹੜਾ ਲਾਓ ਤੇ ਕਿਹੜਾ ਨਾ ਲਾਓ। ਇਹ ਟੋਟਲੀ ਤੁਹਾਡੀ ਆਪਣੀ ਮਰਜ਼ੀ ਆ, ਭਾਵੇਂ ਤੁਸੀਂ ਪੰਜ ਡਾਕੂਮੈਂਟ ਲਾ ਦਿਓ, ਭਾਵੇਂ ਪੰਜਾਹ ਲਾ ਦਿਓ। ਵੀਜ਼ਾ ਲੱਗਣਾ ਹੋਇਆ ਤਾਂ ਪੰਜਾਂ ਤੇ ਲੱਗ ਜਾਣਾ ਵਾ, ਨਾ ਲੱਗਣਾ ਹੋਇਆ ਤੇ ਪੰਜਾਹਾਂ ਤੇ ਵੀ ਨਹੀਂ ਲੱਗਣਾ। ਹਾਲਾਂਕਿ ਦੇਖੋ, ਜਿਹੜੇ ਫਾਈਨੈਂਸ਼ੀਅਲ ਔਰ ਇਨਕਮ ਸੋਰਸ ਦੇ ਡਾਕੂਮੈਂਟ ਚਾਹੀਦੇ ਹੁੰਦੇ ਆ, ਉਹ ਉਹ ਵਾਲੇ ਡਾਕੂਮੈਂਟ ਚਾਹੀਦੇ ਆ ਜੋ ਕਿ ਤੁਹਾਡੇ ਕੰਸਲਟੈਂਟ ਨੇ ਕਵਰ ਲੈਟਰ ਦੇ ਵਿੱਚ ਜਿਹੜੀ ਤੁਹਾਡੀ ਕਹਾਣੀ ਲਿਖੀ ਹੁੰਦੀ ਹੈ ਨਾ, ਉਹ ਕਹਾਣੀ ਦੇ ਨਾਲ ਮੈਚ ਕਰਦੇ ਹੋਏ ਡਾਕੂਮੈਂਟ ਵਿੱਚ ਲਾਉਣੇ ਹੁੰਦੇ ਆ। ਅਗਰ ਤੁਸੀਂ ਆਪਣੀ ਕਹਾਣੀ ਦੇ ਵਿੱਚ ਇਹ ਕਹਿ ਰਹੇ ਹੋ ਕਿ ਤੁਹਾਡਾ ਕੰਮ ਵਧੀਆ ਵਾ, ਤਾਂ ਕੰਮ ਦੇ ਡਾਕੂਮੈਂਟ ਚਾਹੀਦੇ ਆ। ਅਗਰ ਕਮਾਈ ਵਧੀਆ ਦਿਖਾ ਰਹੇ ਹੋ ਤਾਂ ਕੰਮ ਦੇ ਕਮਾਈ ਦੇ ਡਾਕੂਮੈਂਟ ਚਾਹੀਦੇ ਆ। ਅਗਰ ਜ਼ਮੀਨ ਜਾਇਦਾਦ ਦੀ ਗੱਲ ਕਰਦੇ ਪਏ ਹੋ ਤਾਂ ਜ਼ਮੀਨ ਜਾਇਦਾਦ ਦੇ ਡਾਕੂਮੈਂਟ ਚਾਹੀਦੇ ਆ। ਮਤਲਬ ਹਰ ਇੱਕ ਉਹ ਚੀਜ਼ ਜੋ ਤੁਸੀਂ ਆਪਣੀ ਕਹਾਣੀ ਦੇ ਵਿੱਚ ਬੋਲ ਚੁੱਕੇ ਹੋ ਨਾ, ਉਸ ਕਹਾਣੀ ਨੂੰ ਰਿਐਲਿਟੀ ਦੇ ਵਿੱਚ ਪੇਸ਼ ਕਰਨ ਦੇ ਲਈ ਜੋ ਵੀ ਡਾਕੂਮੈਂਟ ਆਪਣਾ ਤੁਹਾਨੂੰ ਚਾਹੀਦੇ ਆ, ਉਹ ਕਹਾਣੀ ਦੇ ਵਾਂਗ ਵਾਲੇ ਹੀ ਚਾਹੀਦੇ ਆ। ਕਿਉਂਕਿ ਦੇਖੋ, ਅਗਰ ਆਪਣੀ ਕਹਾਣੀ ਨੂੰ ਸੱਚੀ ਦਿਖਾਉਣਾ ਚਾਹੁੰਦੇ ਹੋ ਨਾ ਕਿ ਜੋ ਗੱਲਾਂ ਮੈਂ ਕਹਾਣੀ 'ਚ ਕਹਿ ਰਿਹਾ ਵਾਂ ਸੌ ਪਰਸੈਂਟ ਸੱਚ ਆ, ਤਾਂ ਉਹਦੇ ਪ੍ਰੂਫ ਪ੍ਰੋਪਰ ਵਿੱਚ ਲੱਗੇ ਹੋਣ। ਸੋ ਤੁਹਾਨੂੰ properly passport, Aadhaar card, PAN card, bank statement, balance certificate, C A report, architect report, valuation report, income tax return, ਇਹ ਸਭ ਡਾਕੂਮੈਂਟ ਚਾਹੀਦੇ ਆ। ਔਰ ਅਗਰ ਜੋਬ ਕਰਦੇ ਪਏ ਹੋ ਤਾਂ ਉਹਦੇ ਨਾਲ ਐਕਸਪੀਰੀਅੰਸ, ਸੈਲਰੀ ਸਲਿੱਪ, ਐਨਓਸੀ ਚਾਹੀਦੀ ਆ। ਔਰ ਅਗਰ ਬਿਜ਼ਨਸ ਕਰਦੇ ਪਏ ਹੋ ਤਾਂ ਬਿਜ਼ਨਸ ਦੇ ਡਾਕੂਮੈਂਟ ਚਾਹੀਦੇ ਆ, ਜਿਵੇਂ ਕਿ letter pad, visiting card, bill book, ਤੁਹਾਡਾ G S T number ਅਗਰ ਹੈਗਾ ਆ ਤਾਂ, ਤੁਹਾਡਾ ਕਰੰਟ ਅਕਾਊਂਟ, ਤੁਹਾਡਾ ਟ੍ਰੇਡ ਮਾਰਕ, ਤੁਹਾਡਾ M S M E certificate, ਤੁਹਾਡਾ F and B document. ਸੋ ਇਹ ਸਾਰੇ ਜਿਹੜੇ ਡਾਕੂਮੈਂਟ ਹੁੰਦੇ ਆ, ਇਹ ਤੁਹਾਨੂੰ ਆਪਣੀ ਟੂਰਿਸਟ ਵੀਜ਼ਾ ਦੀ ਫਾਈਲ ਦੇ ਵਿੱਚ ਚਾਹੀਦੇ ਹੁੰਦੇ ਆ। ਪਰ ਤਕਰੀਬਨ ਨੱਬੇ ਪਰਸੈਂਟ ਲੋਕਾਂ ਦੇ ਕੋਲ, ਕਿਸੇ ਕੋਲ ਵੀ ਕੋਈ ਵੀ ਡਾਕੂਮੈਂਟ ਨਹੀਂ ਪਿਆ ਹੁੰਦਾ, ਕਿਉਂਕਿ ਉਹਨਾਂ ਦੇ ਕੋਲ ਕੋਈ ਕੰਮਕਾਰ ਹੀ ਨਹੀਂ ਹੁੰਦਾ। ਅੱਜ ਕੱਲ੍ਹ ਦਾ ਯੂਥ ਤੀਹ ਤੋਂ ਪੈਂਤੀ ਸਾਲ ਦੀ ਉਮਰ ਸਿਰਫ ਇਸ ਚੱਕਰ ਦੇ ਵਿੱਚ ਕੱਢ ਦਿੰਦਾ ਵਾ ਕਿ ਮੈਂ ਤਾਂ ਕੰਮ ਜੇ ਕੋਈ ਕਰਨਾ ਵਾ ਤਾਂ ਸਿਰਫ ਬਾਹਰ ਜਾ ਕੇ ਕਰਨਾ ਵਾ, ਇੱਥੇ ਤਾਂ ਮੈਂ ਕੋਈ ਕੰਮ ਹੀ ਨਹੀਂ ਕਰਨਾ। ਔਰ ਇਸ ਚੱਕਰ ਦੇ ਵਿੱਚ ਤੁਹਾਡੇ ਕੋਲ ਤੁਹਾਡੇ ਡਾਕੂਮੈਂਟ ਹੀ ਨਹੀਂ ਹੁੰਦੇ ਔਰ ਜ਼ਿਆਦਾਤਰ ਲੋਕਾਂ ਦਾ ਵੀਜ਼ਾ ਰਿਫਿਊਜ਼ ਹੋਣ ਦਾ ਕਾਰਨ ਹੀ ਇਹੀ ਹੁੰਦਾ ਵਾ। ਪਰ ਇੱਕ ਚੀਜ਼ ਯਾਦ ਰੱਖੋ, ਟੂਰਿਸਟ ਵੀਜ਼ਾ ਦੀ ਫਾਈਲ ਦੇ ਵਿੱਚ ਐਸਾ ਇੱਕ ਵੀ ਕੋਈ ਡਾਕੂਮੈਂਟ ਨਹੀਂ ਲੱਗਦਾ ਜਿਹੜਾ ਤੁਹਾਨੂੰ ਕੋਈ ਲੱਖਾ ਰੁਪਇਆ ਦੇ ਕੇ ਬਣਵਾਉਣਾ ਪੈ ਜੇ, ਔਰ ਇੱਕ ਵੀ ਐਸਾ ਕੋਈ ਡਾਕੂਮੈਂਟ ਨਹੀਂ ਲੱਗਦਾ ਜਿਹੜਾ ਤੁਹਾਨੂੰ ਨਕਲੀ ਬਣਾਉਣਾ ਪੈ ਜੇ। ਟੂਰਿਸਟ ਵੀਜ਼ਾ ਦੀ ਫਾਈਲ ਦੇ ਵਿੱਚ ਜਿੰਨੇ ਵੀ ਡਾਕੂਮੈਂਟ ਲੱਗਦੇ ਆ, ਹਰ ਬੰਦਾ ਨਵੇਂ ਬਣਾ ਕੇ ਵੀ ਵਿੱਚ ਐਡ ਕਰ ਸਕਦਾ ਹੁੰਦਾ ਵਾ। ਸਿਰਫ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ, ਸਿਆਣਪ ਹੋਣੀ ਚਾਹੀਦੀ ਹੈ, ਔਰ ਇੱਕ ਚੰਗਾ ਕੰਸਲਟੈਂਟ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਹੀ ਅਵੇਅਰ ਕਰਦਾ ਵਾ, ਗਾਈਡ ਕਰਦਾ ਵਾ। ਸੋ ਅਗਰ ਕੋਈ ਵੀ ਬੱਚਾ ਅਠਾਰਾਂ ਸਾਲ ਤੋਂ ਲੈ ਕੇ ਉਸ ਤੋਂ ਉੱਪਰ ਜਿੰਨੀ ਵੀ ਅੱਗੇ ਅੱਗੇ ਉਮਰ ਹੈਗੀ ਆ, ਅਗਰ ਕੋਈ ਵੀ ਪਰਸਨ ਐਸਾ ਵਾ, ਅਗਰ ਤੁਹਾਡੇ ਕੋਲ ਕੋਈ ਡਾਕੂਮੈਂਟ ਨਹੀਂ ਪਿਆ, ਤਾਂ ਕਿਸੇ ਦੀਆਂ ਵੀ ਗੱਲਾਂ ਦੇ ਵਿੱਚ ਆ ਕੇ ਕੋਈ ਫੇਕ ਡਾਕੂਮੈਂਟ ਨਾ ਬਣਾਓ। ਤੁਸੀਂ ਪ੍ਰੋਪਰਲੀ ਆਪਣੇ ਹੀ ਜੈਨੂਇਨ ਡਾਕੂਮੈਂਟ ਦੇ ਸਿਰ ਤੇ ਨਵੇਂ ਬਣਾ ਕੇ ਆਪਣੀ ਫਾਈਲ ਨੂੰ ਅਪਲਾਈ ਕਰ ਸਕਦੇ ਹੋ। ਅਗਰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓਜ਼ ਨੂੰ ਰੋਜ਼ ਦੇਖੋ। ਆਪਾਂ ਆਪਣੀ ਵੀਡੀਓਜ਼ ਦੇ ਰਾਹੀਂ ਕੱਲੀ ਕੱਲੀ ਚੀਜ਼ ਨੂੰ ਪ੍ਰੋਪਰਲੀ ਗਾਈਡ ਕਰੀਦਾ ਵਾ ਔਰ ਤੁਹਾਨੂੰ ਆਪਣੀ ਅਗਲੀ ਆਉਣ ਵਾਲੀ ਵੀਡੀਓਜ਼ ਦੇ ਵਿੱਚ ਕੱਲੇ ਕੱਲੇ ਡਾਕੂਮੈਂਟ ਬਾਰੇ ਡਿਟੇਲ ਦੇ ਵਿੱਚ ਗਾਈਡ ਕਰਦੇ ਵੀ ਰਵਾਂਗੇ। ਅਗਰ ਤੁਸੀਂ ਆਪਣਾ ਕਿਸੇ ਵੀ ਦੇਸ਼ ਦਾ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਆਫਿਸ।